ਜ਼ਿਲ੍ਹਾ ਤਰਨਤਾਰਨ ਦੇ ਵਿੱਚ aam aadmi party ਦੇ ਇੱਕ ਸਰਪੰਚ ਸਣੇ ਹੋਰ ਕਈਆਂ ਤੇ ਦੋਸ਼ ਲੱਗੇ ਨੇ ਕਿ ਸਬ ਇੰਸਪੈਕਟਰ ਪੁਲਿਸ ਦੇ ਉੱਤੇ ਉਹਨਾਂ ਨੇ ਵਾਰ ਕੀਤਾ ਹੈ, ਗੋਲੀ ਚੱਲਦੀ ਹੈ, ਜਿਸ ਦੇ ਵਿੱਚ ਉਸ ਦਾ ਕਤਲ ਹੋ ਜਾਂਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਲੋਕ ਕੁਝ ਅਜਿਹੀਆਂ ਗੱਲਾਂ ਵੀ ਕਰ ਰਹੇ ਨੇ ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਦੋਨਾਂ ਪਾਸਿਓਂ ਕੋਈ ਨਾ ਕੋਈ ਅਜਿਹੀ ਮੌਕੇ ਤੇ ਅਣਬਣ ਹੋਈ ਹੋਣੀ ਹੈ ਪੁਲਿਸ ਪਾਰਟੀ ਤੇ ਉੱਥੇ ਲੜਾਈ ਝਗੜਾ ਕਰ ਰਹੇ ਲੋਕਾਂ ਦੇ ਵਿਚਕਾਰ, ਜਿਸ ਕਰਕੇ ਇੱਥੋਂ ਤੱਕ ਨੌਬਤ ਆਈ। ਗੱਲ ਕੁਝ ਵੀ ਹੋਵੇ, ਪਰ ਪੰਜਾਬ ਪੁਲਿਸ ਵੱਲੋਂ ਦਰਜ ਕੀਤੀ ਗਈ ਐਫ ਆਈ ਆਰ ਕੀ ਕਹਿ ਰਹੀ ਹੈ? ਹਾਲਾਂਕਿ ਇਸ ਮਾਮਲੇ ਵਿੱਚ ਫਿਰੋਜ਼ਪੁਰ ਰੇਂਜ ਦੇ ਜਿਹੜੇ ਡੀਆਈਜੀ ਨੇ ਹਰਮਨਵੀਰ ਸਿੰਘ ਗਿੱਲ, ਉਹਨਾਂ ਨੇ ਤਰਨਤਾਰਨ ਦੇ ਐਸਐਸਪੀ ਤੋਂ ਰਿਪੋਰਟ ਮੰਗ ਲਈ ਹੈ। ਰਿਪੋਰਟ ਕਦੋਂ ਤਿਆਰ ਹੁੰਦੀ ਹੈ, ਜਾਂਚ ਪੜਤਾਲ ਕਰਕੇ ਇਹ ਬਾਅਦ ਦੀਆਂ ਗੱਲਾਂ ਨੇ। ਫਿਲਹਾਲ ਜਿਹੜੀ ਉਸ ਕੇਸ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ, ਐਫ ਆਈ ਆਰ ਦੇ ਵਿੱਚ ਕਹਾਣੀ ਕੀ ਲਿਖੀ ਗਈ ਹੈ, ਇਸ ਦੇ ਬਾਰੇ ਸੱਚ ਕੀ ਹੈ, ਝੂਠ ਕੀ ਹੈ, ਇਹ ਪੂਰੀ ਪੜਤਾਲ ਹੋਣ ਤੋਂ ਬਾਅਦ ਨਿਤਾਰਾ ਹੋਣਾ ਹੈ। ਪਰ ਐਫ ਆਈ ਆਰ ਪੁਲਿਸ ਦੀ ਕੀ ਕਹਿੰਦੀ ਹੈ? ਐਫ ਆਈ ਆਰ ਨੰਬਰ ਇੱਕ ਸੌ ਛਿਹੱਤਰ ਜਿਹੜੀ ਕਿ ਦਸ ਚਾਰ ਵੀਹ ਸੌ ਪੱਚੀ ਨੂੰ ਦਰਜ ਹੋਈ, ਜਿਸ ਦੇ ਵਿੱਚ ਧਾਰਾਵਾਂ ਲੱਗੀਆਂ ਨੇ ਬਾਰਾਂ। ਬਾਰਾਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਵੀਹ ਲੋਕਾਂ ਨੂੰ ਇਸ ਵਿੱਚ ਨਾਮਜ਼ਦ ਕੀਤਾ ਗਿਆ, ਜਿਸ ਵਿੱਚ ਇੱਕ aam aadmi party ਦਾ ਸਰਪੰਚ ਵੀ ਸ਼ਾਮਲ ਹੈ। ਉਸ ਦੇ ਨਾਲ ਉੱਨੀ ਲੋਕ ਹੋਰ ਨੇ ਜਿਹੜੇ ਬਾਏ ਨੇਮ ਪਰਚਾ ਹੈ ਤੇ ਚਾਲੀ ਤੋਂ ਪੰਜਾਹ ਅਣਪਛਾਤੇ ਇਸ ਵਿੱਚ ਪਾਏ ਗਏ ਨੇ ਕੇਸ ਵਿੱਚ, ਕਿਉਂਕਿ ਇੱਕ ਪੁਲਿਸ ਦਾ ਸਬ ਇੰਸਪੈਕਟਰ ਇਸ ਲੜਾਈ ਝਗੜੇ ਦੇ ਦੌਰਾਨ ਮਾਰਿਆ ਗਿਆ ਗੋਲੀ ਚੱਲਣ ਤੋਂ ਬਾਅਦ। ਬੀ ਐਨ ਐਸ ਵੀਹ ਸੌ ਤੇਈ ਜਿਹੜਾ ਐਕਟ ਹੈ, ਉਸ ਦੀਆਂ ਧਾਰਾਵਾਂ ਵੱਖੋ ਵੱਖਰੀਆਂ ਲਗਾਈਆਂ ਗਈਆਂ ਨੇ। ਇੱਕ ਸੌ ਤਿੰਨ ਧਾਰਾ ਨੂੰ ਐਡ ਕੀਤਾ ਗਿਆ, ਇੱਕ ਸੌ ਨੌ, ਇੱਕ ਸੌ ਪੱਚੀ, ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਇੱਕ, ਇੱਕ ਸੌ ਇੱਕੀ ਦੋ, ਤਿੰਨ ਸੌ ਚਾਰ ਦੋ ਔਰ ਇਸੇ ਤਰ੍ਹਾਂ ਬੀ ਐਨ ਐਸ ਵੀਹ ਸੌ ਤੇਈ ਐਕਟ ਦੀ ਇੱਕ ਸੌ ਇਕਾਨਵੇਂ ਤਿੰਨ ਤੇ ਇੱਕ ਸੌ ਨੱਬੇ ਨੂੰ ਸ਼ਾਮਲ ਕੀਤਾ ਗਿਆ ਤੇ ਦਸ ਧਾਰਾਵਾਂ ਬੀ ਐਨ ਐਸ ਐਕਟ ਦੇ ਤਹਿਤ ਨੇ ਤੇ ਦੋ ਧਾਰਾਵਾਂ ਲਗਾਈਆਂ ਗਈਆਂ ਨੇ ਆਰਮਜ਼ ਐਕਟ ਦੇ ਤਹਿਤ, ਪੱਚੀ ਤੇ ਸਤਾਈ ਧਾਰਾ ਨੂੰ ਨਾਲ ਜੋੜ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਇਸ ਮਾਮਲੇ ਦੇ ਵਿੱਚ ਜਿਹੜੇ ਵੀਹ ਲੋਕ ਨੇ ਉਹ ਕਿਹੜੇ-ਕਿਹੜੇ ਸ਼ਾਮਲ ਨੇ। ਸਭ ਤੋਂ ਪਹਿਲਾਂ ਕੁਲਦੀਪ ਸਿੰਘ ਦਾ ਨਾਮ ਸ਼ਾਮਲ ਹੈ ਇਸ ਮਾਮਲੇ ਦੇ ਵਿੱਚ, ਜਿਸ ਨੂੰ ਨਾਮਜ਼ਦ ਕੀਤਾ ਗਿਆ ਇਸ ਕਤਲकांड ਵਿੱਚ। ਰਾਜਵੀਰ ਸਿੰਘ ਨੂੰ ਨਾਮਜ਼ਦ ਕੀਤਾ ਗਿਆ, ਅਮਨਦੀਪ ਸਿੰਘ ਨੂੰ ਨਾਮਜ਼ਦ ਕੀਤਾ ਗਿਆ, ਗੁਰਦਿਆਲ ਸਿੰਘ, ਜਗਰੂਪ ਸਿੰਘ, ਬਲਜਿੰਦਰ ਸਿੰਘ, ਰੇਸ਼ਮ ਸਿੰਘ, ਹਰਮਨਜੀਤ ਸਿੰਘ, ਰਾਜਦੀਪ ਸਿੰਘ ਉਰਫ ਬਿੱਲੂ, ਗੁਰਸੇਵਕ ਸਿੰਘ, ਪਲਵਿੰਦਰ ਸਿੰਘ, ਜੋਰਾਵਰ ਸਿੰਘ, ਸਤਨਾਮ ਸਿੰਘ, ਅਰਸ਼ਪ੍ਰੀਤ ਸਿੰਘ ਉਰਫ ਕਾਲੂ, ਅਰਸ਼ਦੀਪ ਸਿੰਘ, ਲਵਪ੍ਰੀਤ ਸਿੰਘ, ਚਮਕੌਰ ਸਿੰਘ, ਜਸ਼ਨਪ੍ਰੀਤ ਸਿੰਘ, ਸ਼ਮਸ਼ੇਰ ਸਿੰਘ, ਹਰਪਾਲ ਸਿੰਘ ਤੇ ਇਸ ਦੇ ਨਾਲ ਹੀ ਇਹਨਾਂ ਵੀਹ ਨਾਵਾਂ ਦੇ ਸਣੇ ਚਾਲੀ ਤੋਂ ਪੰਜਾਹ ਲੋਕਾਂ ਨੂੰ, ਅਣਪਛਾਤਿਆਂ ਨੂੰ ਇਸ ਕੇਸ ਵਿੱਚ ਸ਼ਾਮਲ ਕੀਤਾ ਗਿਆ। ਹੁਣ ਜਿਹੜਾ ਸਰਪੰਚ ਹੈ, ਜਿਸ ਦਾ ਨਾਮ ਕੁਲਦੀਪ ਸਿੰਘ ਦੱਸਿਆ ਜਾਂਦਾ ਹੈ, ਉਸ ਨੂੰ ਨਾਮਜ਼ਦ ਕਰ ਲਿਆ ਗਿਆ। ਵਿਰੋਧੀਆਂ ਨੇ ਵੀ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੀ ਬਣਦੀ ਪੁਖਤਾ ਕਾਰਵਾਈ ਆ ਕਦੋਂ ਹੋਵੇਗੀ। ਹਾਲਾਂਕਿ ਪੁਲਿਸ ਦਾ ਇਹ ਕੇਸ ਹੈ, ਪੁਲਿਸ ਦਾ ਸਬ ਇੰਸਪੈਕਟਰ ਮਾਰਿਆ ਗਿਆ, ਇਸ ਕਰਕੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਉਸ ਵਿੱਚ ਕੀ ਉਹ ਲਿਖਦੇ ਨੇ। ਦਰਅਸਲ ਅਤੁਲ ਸੋਨੀ ਨੇ ਜਿਹੜੇ D S P sub division Khadur Sahib ਦੇ, ਉਹ ਤੇ ਗੋਇੰਦਵਾਲ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਬਿਆਨ ਉਹਨਾਂ ਵੱਲੋਂ ਲਿਖਿਆ ਗਿਆ ਕਿ ਮੈਂ ਬਤੌਰ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਖਡੂਰ ਸਾਹਿਬ ਜਿਹੜਾ ਕਿ ਲੱਗਿਆ ਹੋਇਆ। ਨੌ ਚਾਰ ਵੀਹ ਸੌ ਪੱਚੀ ਨੂੰ ਮੈਂ ਤੇ ਮੇਰੇ ਗਨਮੈਨ ਸਟਾਫ ਸਮੇਤ ਮੁਕੱਦਮਾ ਨੰਬਰ ਜਿਹੜਾ ਇੱਕ ਸੌ ਪਝੱਤਰ ਨੌ ਚਾਰ ਵੀਹ ਸੌ ਪੱਚੀ ਨੂੰ ਦਰਜ ਹੋਇਆ ਸੀ। ਜੁਰਮ ਹੈ ਜਿਸ ਦੇ ਵਿੱਚ ਇੱਕ ਸੌ ਤਿੰਨ, ਤਿੰਨ ਸੌ ਗਿਆਰਾਂ, ਤਿੰਨ ਸੌ ਬੱਤੀ ਬੀ, ਤੇਤੀ, ਤਿੰਨ ਸੌ ਤੇਤੀ ਬੀ ਐਨ ਐਸ ਥਾਣਾ ਗੋਇੰਦਵਾਲ ਸਾਹਿਬ ਦੀ ਤਫਤੀਸ਼ ਸੰਬੰਧੀ ਪਿੰਡ ਕੰਗ ਮੌਕੇ ਉੱਤੇ ਮੌਜੂਦ ਸੀ, ਜਿੱਥੇ ਕਿ ਕੰਟਰੋਲ ਰੂਮ ਤਰਨਤਾਰਨ ਵੱਲੋਂ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਸ਼ਿਕਾਇਤ ਮਿਲਦੀ ਹੈ, ਜਿਹੜੀ ਕਿ ਜਸ਼ਨਪ੍ਰੀਤ ਸਿੰਘ ਵੱਲੋਂ ਜਿਹੜਾ ਕਿ ਕੋਟ ਮੁਹੰਮਦ ਖਾਂ ਤੇ ਕੁਝ ਹੋਰ ਕਾਲਰਾਂ ਵੱਲੋਂ ਦੱਸਿਆ ਗਿਆ ਕਿ ਕੁਝ ਲੋਕ ਪਿੰਡ ਕੋਟ ਮੁਹੰਮਦ ਖਾਂ ਵਿਖੇ ਲੜਾਈ ਕਰ ਰਹੇ ਨੇ, ਫਾਇਰਿੰਗ ਕਰ ਰਹੇ ਨੇ। ਇਸੇ ਦੌਰਾਨ ਜਿਸ ਤੇ ਮੇਰੀ ਹਦਾਇਤ ਦੇ ਉੱਤੇ ਥਾਣਾ ਗੋਇੰਦਵਾਲ ਸਾਹਿਬ ਤੋਂ ਏਐਸਆਈ ਜਸਬੀਰ ਸਿੰਘ ਤਰਨਤਾਰਨ ਵਾਲੇ ਤੇ ਏਐਸਆਈ ਮੇਜਰ ਸਿੰਘ, ਏਐਸਆਈ ਸੁਰਜੀਤ ਸਿੰਘ, ਇਹ ਜਿਹੜੀ ਸਰਕਾਰੀ ਗੱਡੀ ਬਲੈਰੋ ਜਿਸ ਦਾ ਡਰਾਈਵਰ ਏਐਸਆਈ ਬਲਦੇਵ ਸਿੰਘ ਸੀ, ਮੌਕੇ ਦੇ ਉੱਤੇ ਭੇਜ ਦਿੱਤਾ ਜਾਂਦਾ ਹੈ। ਇਹ ਮੌਕੇ ਉੱਤੇ ਭੇਜਣ ਤੋਂ ਬਾਅਦ ਮੈਨੂੰ ਪੁਲਿਸ ਕੰਟਰੋਲ ਰੂਮ ਤਰਨਤਾਰਨ ਤੋਂ ਦੁਬਾਰਾ ਇਤਲਾਹ ਪ੍ਰਾਪਤ ਹੋਈ ਕਿ ਪਿੰਡ ਕੋਟ ਮੁਹੰਮਦ ਖਾਂ ਵਿਖੇ ਹਾਲਾਤ ਕਾਬੂ ਵਿੱਚ ਨਹੀਂ ਹਨ, ਜਿਸ ਤੋਂ ਬਾਅਦ ਮੈਂ ਆਪਣੇ ਗਨਮੈਨ ਸਟਾਫ ਸਮੇਤ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਸਰਨਜੀਤ ਸਿੰਘ ਤੇ ਹੋਰ ਜਿਹੜੇ ਨਾਲ ਵਰਦੀ ਪਾ ਕੇ ਸਰਕਾਰੀ ਡਿਊਟੀ ਸੰਬੰਧੀ ਜਿਹੜਾ ਕਰੀਬ ਨੌ ਵਜੇ ਦਾ ਰਾਤ ਦਾ ਸਮਾਂ ਸੀ, ਤੁਰੰਤ ਮੌਕੇ ਦੇ ਉੱਤੇ ਪਹੁੰਚ ਗਿਆ। ਰੂੜੀ ਵਾਲਾ ਚੌਂਕ ਮੇਨ ਗਲੀ ਦੇ ਵਿੱਚ ਪਿੰਡ ਕੋਟ ਮੁਹੰਮਦ ਖਾਂ ਅਸੀਂ ਜਦੋਂ ਪਹੁੰਚਦੇ ਹਾਂ, ਜਿੱਥੇ ਗਲੀ ਤੇ ਆਸ-ਪਾਸ ਘਰਾਂ ਦੇ ਵਿੱਚ ਜਗ ਰਹੀਆਂ ਲਾਈਟਾਂ ਦੀ ਰੋਸ਼ਨੀ ਵਿੱਚ ਵੇਖਿਆ ਕਿ ਇੱਕ ਧਿਰ ਕੁਲਦੀਪ ਸਿੰਘ ਪੁੱਤਰ ਗੁਰਦਿਆਲ ਸਿੰਘ, ਰਾਜਵੀਰ ਸਿੰਘ, ਇਹਨਾਂ ਸਾਰਿਆਂ ਦੇ ਨਾਮ ਜਿਹੜੇ ਅਸੀਂ ਪਹਿਲਾਂ ਗਿਣਾ ਚੁੱਕੇ ਹਾਂ, ਇਹ ਜਿਹੜੇ ਨੇ ਕੋਟ ਮੁਹੰਮਦ ਖਾਂ ਸਮੇਤ ਪੰਦਰਾਂ ਤੋਂ ਵੀਹ ਅਣਪਛਾਤੇ ਨੌਜਵਾਨ ਆਪਸ ਵਿੱਚ ਇੱਟਾਂ ਰੋੜੇ ਚਲਾ ਰਹੇ ਸਨ ਤੇ ਦਹਿਸ਼ਤ ਫੈਲਾਉਣ ਲਈ ਹਵਾਈ ਫਾਇਰਿੰਗ ਵੀ ਕਰ ਰਹੇ ਸਨ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਮੌਕੇ ਉੱਤੇ ਪੁਲਿਸ ਪਾਰਟੀ ਵੱਲੋਂ ਦੋਨਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸਤਨਾਮ ਸਿੰਘ ਧਿਰ ਵੱਲੋਂ ਤੈਸ਼ ਵਿੱਚ ਆ ਕੇ ਅੰਨ੍ਹੇਵਾਹ ਹਵਾਈ ਫਾਇਰਿੰਗ ਕੀਤੀ ਗਈ ਔਰ ਜਿਹੜਾ ਦੋਵਾਂ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਗਏ। ਇਸੇ ਦੌਰਾਨ ਮੇਰੇ ਕੋਲ ਖੜੇ ਏਐਸਆਈ ਜਸਬੀਰ ਸਿੰਘ ਦੀ ਖੱਬੀ ਬਾਂਹ ਦੇ ਉੱਤੇ ਸੱਟ ਲੱਗੀ, ਜੋ ਜ਼ਖਮੀ ਹੋ ਗਿਆ। ਤਾਂ ਕੁਲਦੀਪ ਸਿੰਘ ਧਿਰ ਵੱਲੋਂ ਵੀ ਕੁਲਦੀਪ ਸਿੰਘ ਨੇ ਲਲਕਾਰਾ ਮਾਰਦੇ ਹੋਏ ਕਿਹਾ, ਇਹ ਉਹੀ ਕੁਲਦੀਪ ਸਿੰਘ ਦਾ ਜ਼ਿਕਰ ਹੈ ਜਿਹੜਾ ਸਰਪੰਚ ਹੈ aam aadmi party ਦਾ, ਉਸ ਦੇ ਬਾਰੇ ਕਿਹਾ ਗਿਆ ਕਿ ਲਲਕਾਰਾ ਮਾਰਦੇ ਹੋਏ ਕਿਹਾ ਕਿ ਪੁਲਿਸ ਮੁਲਾਜ਼ਮਾਂ ਨੂੰ ਫੜ ਲਓ, ਇਹਨਾਂ ਦੇ ਹਥਿਆਰ ਖੋਹ ਕੇ ਗੋਲੀ ਮਾਰ ਦਿਓ, ਜਿਸ ਤੇ ਗੁਰਸੇਵਕ ਸਿੰਘ ਤੇ ਪਲਵਿੰਦਰ ਸਿੰਘ ਨੇ ਮਨਦੀਪ ਸਿੰਘ ਨੂੰ ਜੱਫਾ ਮਾਰ ਕੇ ਬਾਹਾਂ ਤੋਂ ਫੜ ਲਿਆ ਤਾਂ ਰਾਜਨਦੀਪ ਸਿੰਘ ਉਰਫ ਬਿੱਲੂ ਤੇ ਮਨਦੀਪ ਸਿੰਘ ਨੂੰ ਜੱਫਾ ਮਾਰ ਕੇ ਬਾਹਾਂ ਤੋਂ ਫੜ ਲਿਆ ਤੇ ਰਾਜਨਦੀਪ ਸਿੰਘ ਜਿਹੜਾ ਉਹਨਾਂ ਨੇ ਲਾਇਸੈਂਸੀ ਪਿਸਟਲ ਦੇ ਨਾਲ ਨੂੰ ਬਚਾਉਣ ਲਈ ਖੋਹ ਲਿਆ ਔਰ ਸਬ ਇੰਸਪੈਕਟਰ ਜਿਹੜਾ ਚਰਨਜੀਤ ਸਿੰਘ ਹੈ ਉਸ ਦੇ ਉੱਤੇ ਆਪਣੇ ਸਾਥੀ ਕਰਮਚਾਰੀ ਮਨਦੀਪ ਸਿੰਘ ਤੇ ਹੋਰਾਂ ਨੂੰ ਬਚਾਉਣ ਲਈ ਅੱਗੇ ਆਇਆ ਤਾਂ ਕੁਲਦੀਪ ਸਿੰਘ ਪੁੱਤਰ ਗੁਰਦਿਆਲ ਸਿੰਘ ਨੇ ਕਿਹਾ ਕਿ ਰਾਜਨਦੀਪ ਸਿੰਘ ਦੇਖਦਾ ਕੀ ਹੈ, ਥਾਣੇਦਾਰ ਦੇ ਗੋਲੀ ਮਾਰ ਕੇ ਮਾਰ ਦੇ। ਇਹ ਹੁਣ ਕੁਲਦੀਪ ਸਿੰਘ ਕਹਿ ਰਿਹਾ ਹੈ ਐਫ ਆਈ ਆਰ ਦੇ ਮੁਤਾਬਕ ਰਾਜਨਦੀਪ ਨੂੰ, ਆਪਣੇ ਸਾਥੀ ਨੂੰ, ਕਿ ਦੇਖ ਕੀ ਰਿਹਾ ਹੈ, ਜਿਹੜਾ ਲੜਾਈ ਝਗੜਾ ਹੋ ਰਿਹਾ, ਗੋਲੀ ਮਾਰ। ਤਾਂ ਇਸ ਤਰ੍ਹਾਂ ਉਸਨੇ ਉਕਸਾਇਆ ਤੇ ਫਿਰ ਗੋਲੀ ਚੱਲ ਜਾਂਦੀ ਹੈ। ਇਹ ਸਾਰੀਆਂ ਗੱਲਾਂ ਉਹ ਮੌਕੇ ਦੇ ਉੱਤੇ ਜਿਹੜੀਆਂ ਨੇ ਡੀਐਸਪੀ ਦੇਖ ਰਹੇ ਨੇ, ਉਹਨਾਂ ਦੇ ਵੱਲੋਂ ਹੀ ਇਹ ਸਾਰੀ ਗੱਲ ਦੱਸੀ ਜਾ ਰਹੀ ਹੈ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਮੌਕੇ ਉੱਤੇ ਤਾਇਨਾਤ ਡੀਐਸਪੀ ਤੇ ਹੋਰ ਪੁਲਿਸ ਪਾਰਟੀ ਦੇ ਜਿਹੜੇ ਮੁਲਾਜ਼ਮ ਤੇ ਅਧਿਕਾਰੀ ਖੜੇ ਸਨ, ਉਹ ਉੱਥੇ ਕੀ ਕਰ ਰਹੇ ਸਨ ਇੰਨੇ ਦੌਰਾਨ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਗਈਆਂ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਿੱਧੀ ਗੋਲੀ ਢਿੱਡ ਵਿੱਚ ਮਾਰ ਦਿੱਤੀ, ਜੋ ਗੋਲੀ ਲੱਗਣ ਕਾਰਨ ਸਬ ਇੰਸਪੈਕਟਰ ਚਰਨਜੀਤ ਸਿੰਘ ਡਿੱਗ ਪਿਆ ਤੇ ਇਸ ਦੌਰਾਨ ਬਾਕੀ ਦੋਵਾਂ ਧਿਰਾਂ ਦੇ ਹਜੂਮ ਨੇ ਡਾਂਗਾ ਸੋਟਿਆਂ ਨਾਲ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜੋ ਪੁਲਿਸ ਪਾਰਟੀ ਨੇ ਆਪਣੇ ਬਚਾਅ ਔਰ ਸਰਕਾਰੀ ਅਸਲੇ ਨਾਲ ਹਵਾਈ ਫਾਇਰ ਕਰਕੇ ਆਪਣਾ ਬਚਾਅ ਕੀਤਾ। ਇਸ ਉਪਰੰਤ ਦੋਨਾਂ ਧਿਰਾਂ ਦੇ ਵਿਅਕਤੀ ਹਥਿਆਰਾਂ ਸਮੇਤ ਮੌਕੇ ਤੋਂ ਲਲਕਾਰੇ ਮਾਰਦੇ ਭੱਜ ਗਏ ਤੇ ਮੌਕੇ ਦੇ ਉੱਤੇ ਸਵਾਰੀ ਦਾ ਪ੍ਰਬੰਧ ਕਰਕੇ ਏਐਸਆਈ ਗੁਰਪਾਲ ਸਿੰਘ, ਸਰਨਜੀਤ ਸਿੰਘ ਨੇ ਜ਼ਖਮੀ ਹਾਲਤ ਵਿੱਚ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਇਲਾਜ ਦੇ ਲਈ ਨਜ਼ਦੀਕੀ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਿਸਟ ਹਸਪਤਾਲ ਤਰਨਤਾਰਨ ਭੇਜਿਆ ਗਿਆ, ਜਿੱਥੇ ਮੈਂ ਵੀ ਬਾਅਦ ਵਿੱਚ ਹਸਪਤਾਲ ਵਿਖੇ ਪੁੱਜਿਆ, ਜਿੱਥੇ ਪੁੱਜ ਕੇ ਪਤਾ ਲੱਗਿਆ ਕਿ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਉਕਤ ਦੋਵਾਂ ਧਿਰਾਂ ਦੇ ਵਿਅਕਤੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਿਆਨ ਲਿਖ ਦਿੱਤਾ ਹੈ, ਸੁਣ ਲਿਆ ਤੇ ਠੀਕ ਹੈ। ਇਹ ਅਤੁਲ ਸੋਨੀ ਨੇ ਤਸਦੀਕ ਕੀਤੀ ਹੈ, ਜਿਹੜੇ ਕਿ ਡੀਐਸਪੀ ਨੇ ਮੌਕੇ ਦੇ, ਉਹ ਖੁਦ ਇਸ ਬਾਰੇ ਬਿਆਨ ਕਰ ਰਹੇ ਨੇ ਐਫ ਆਈ ਆਰ ਦੇ ਵਿੱਚ ਕਿ ਕੀ ਕੁਝ ਹੋਇਆ ਔਰ ਪੁਲਿਸ ਦੇ ਵੱਲੋਂ ਇਹ ਸਾਰੀਆਂ ਗੱਲਾਂ ਨੇ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਉੱਥੋਂ ਦੇ ਐਸਐਸਪੀ ਨੇ ਕਹਿ ਦਿੱਤਾ ਹੈ ਕਿ ਇਸ ਦੀ ਜਲਦੀ ਹੀ ਜਿਹੜੀ ਆ ਰਿਪੋਰਟ ਜਾਂਚ ਪੜਤਾਲ ਦੀ ਤਿਆਰ ਕਰਾਂਗੇ, ਪਰ ਇਸ ਮਾਮਲੇ ਵਿੱਚ ਹੁਣ ਤੱਕ ਕੀ ਕੁਲਦੀਪ ਸਿੰਘ ਸਰਪੰਚ ਪੁਲਿਸ ਦੀ ਗ੍ਰਿਫਤ ਵਿੱਚ ਆ ਗਿਆ ਜਾਂ ਫਰਾਰ ਹੈ, ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ, ਇਸ ਦੇ ਬਾਰੇ ਹਾਲੇ ਜਾਣਕਾਰੀ ਵਿਸਥਾਰਪੂਰਵਕ ਆਉਣੀ ਬਾਕੀ ਹੈ। ਪਰ ਇਸ ਐਫ ਆਈ ਆਰ ਦੇ ਮੁਤਾਬਕ ਜਿਹੜੀ ਕਹਾਣੀ ਦੱਸੀ ਗਈ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹਾਲਾਂਕਿ ਪੜਤਾਲ ਦੇ ਵਿੱਚੋਂ ਬਾਅਦ ਚ ਕੀ ਨਿਕਲਦਾ ਹੈ, aam aadmi party ਦੇ ਸਰਪੰਚ ਨੇ ਸਰਕਾਰ ਦੀ ਕਿਰਕਰੀ ਕਰਵਾ ਦਿੱਤੀ ਹੈ, ਜਿਸ ਤਰ੍ਹਾਂ ਦੀਆਂ ਗੱਲਾਂ ਹੁਣ ਤੱਕ ਸਾਹਮਣੇ ਆਈਆਂ ਨੇ। ਹਾਲਾਂਕਿ ਕਹਾਣੀ ਦਾ ਦੂਜਾ ਪਾਸਾ ਕੀ ਕੋਈ ਹੋਰ ਵੀ ਨਿਕਲ ਸਕਦਾ ਹੈ? ਦੋ ਤਰ੍ਹਾਂ ਦੀ ਲੜਾਈ ਵਿੱਚ ਜਦੋਂ ਪੁਲਿਸ ਪਹੁੰਚਦੀ ਹੈ ਇਤਲਾਹ ਦੇ ਉੱਤੇ, ਤਾਂ ਉੱਥੇ ਕੌਣ ਬਚਿਆ ਤੇ ਕਿਸ ਨੂੰ ਕਿਵੇਂ ਮਾਰਿਆ ਗਿਆ, ਇਹ ਸਾਰੀਆਂ ਗੱਲਾਂ ਹੁਣ ਤਫਤੀਸ਼ ਦੇ ਵਿੱਚ ਸਾਹਮਣੇ ਆ ਜਾਣਗੀਆਂ ਤੇ ਉੱਚ ਅਧਿਕਾਰੀਆਂ ਤੱਕ ਇਹ ਮਾਮਲਾ ਪੁੱਜ ਚੁੱਕਾ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮਾਮਲੇ ਬਾਰੇ ਜਿਹੜਾ ਮਾਰਿਆ ਗਿਆ ਸਬ ਇੰਸਪੈਕਟਰ ਆ ਉਸ ਦੇ ਬਾਰੇ ਪਰਿਵਾਰ ਨੂੰ ਵਿੱਤੀ ਸਹਾਇਤਾ ਦੇਣ ਦੀ ਜਿਹੜੀ ਗੱਲ ਤਾਂ ਆਖ ਦਿੱਤੀ, ਪਰ ਉਸ ਵਿੱਚੋਂ ਤੇ ਹੋਰ ਨਾ ਕਿਸੇ ਵੀ ਮੰਤਰੀਆਂ ਵੱਲੋਂ ਜਾਂ ਵਿਧਾਇਕਾਂ ਵੱਲੋਂ ਇਹ ਗੱਲ ਨਹੀਂ ਕਹੀ ਗਈ ਕਿ ਜਿਹੜਾ ਸਾਡੇ ਸਰਪੰਚ ਵੱਲੋਂ ਜਾਂ ਜਿਹੜੀ ਸਾਡੀ ਪਾਰਟੀ ਨਾਲ ਸਿੱਧੇ ਤੌਰ ਤੇ ਜੁੜੇ ਲੋਕ ਸੀ ਲੜਾਈ ਝਗੜੇ 'ਚ ਸ਼ਾਮਲ, ਉਹਨਾਂ ਦਾ ਕੀ ਕਸੂਰ ਹੈ ਤੇ ਉਹਨਾਂ ਦਾ ਕੀ ਕੀਤਾ ਜਾਵੇਗਾ। ਇਸ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਲਿਖੀ ਗਈ ਹੈ।
ਤੇ ਜਿਹੜੀ ਕਿ ਲੋਕ ਆਲੋਚਨਾ ਕਰ ਰਹੇ ਨੇ ਆਮ ਸਥਾਨਕ ਪੱਧਰ ਦੇ ਉੱਤੇ ਵੀ, ਤੇ ਸਿਆਸੀ ਵਿਰੋਧੀਆਂ ਨੂੰ ਤੇ ਅਜਿਹੇ ਮੌਕਿਆਂ ਦੇ ਉੱਤੇ ਮੌਕਾ ਮਿਲ ਜਾਂਦਾ ਸਰਕਾਰ ਨੂੰ ਘੇਰਨ ਦਾ। ਇਸੇ ਕਰਕੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਇਸ ਮਾਮਲੇ ਦੇ ਉੱਤੇ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ ਹੈ। ਔਰ ਇਸ ਜਿਸ ਤਰ੍ਹਾਂ ਘਟਨਾ ਵਾਪਰੀ, ਇਸ ਦੇ ਬਾਰੇ ਐਫ ਆਈ ਆਰ ਕੀ ਬਿਆਨ ਕਰਦੀ ਹੈ, ਉਹ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਦਿੱਤੀ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਹੋਰ ਕੀ ਕੁਝ ਨਵਾਂ ਸਾਹਮਣੇ ਨਿਕਲ ਕੇ ਆਉਂਦਾ ਹੈ, ਹੋਰ ਕਿਹੜੀਆਂ ਧਿਰਾਂ ਇਸ ਬਾਰੇ ਕੀ ਬਿਆਨ ਕਰਦੀਆਂ ਨੇ। ਸਾਡੀ ਨਜ਼ਰ ਬਣੀ ਰਹੇਗੀ, ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।